ਸਰਬ ਸੀਲੰ ਮਮੰ ਸੀਲੰ, ਸਰਬ ਪਾਵਨੇ ਮਮ ਪਾਵਨੰ, ਸਰਬ ਕਰਤਵੇ ਮਮੰ ਕਰਤਾ, ਨਾਨਕ ਲੇਪ ਛੇਪ ਨਾ ਲਿਪੀਅਤੇ। ਮੁਖ ਉਚਰੇ ਸ਼ਾਸਤਰ ਖਟੇ, ਪਿੰਗ ਗਿਰਨ ਚੜ ਜਾਏ, ਅੰਧ ਲਖੇ ਬੰਦਰੋ ਸੁਨੇ, ਜੋ ਕਾਲ ਕਿਰਪਾ ਕਰਾਏ। ਸਨਮਾਨਯੋਗ ਗੁਰੂ ਰੂਪ ਜੀਓ, ਗੁਰਦੇਵ ਦੀ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨੁੱਖ ਦੀ ਅਨੰਤ ਕਾਲ ਤੋਂ ਇਹ ਤਲਾਸ਼ ਰਹੀ ਹੈ, ਕੋਈ ਐਸੀ ਦੁਨੀਆ ਹੋਵੇ ਜਿੱਥੇ ਸਦੀਵੀ ਆਨੰਦ ਹੋਵੇ, ਸਦੀਵੀ ਸੁੱਖ ਹੋਵੇ, ਸਦੀਵੀ ਜੀਵਨ ਹੋਵੇ, ਹਮੇਸ਼ਾ ਦੀ ਤੰਦਰੁਸਤੀ ਹੋਵੇ, ਹਮੇਸ਼ਾ ਦਾ ਰਸ, ਉਮੰਗ ਤੇ ਤਰੰਗ ਹੋਵੇ। ਇਸ ਵਿੱਚ ਕਦੀ ਵਿਘਨ ਨਾ ਪਵੇ, ਇਸ ਵਿੱਚ ਕਦੀ ਘਾਟਾ ਨਾ ਹੋਵੇ। ਇਹ ਸਦੀਆਂ ਤੋਂ ਮਨੁੱਖ ਦੀ ਤਲਾਸ਼ ਰਹੀ ਹੈ ਔਰ ਮਨੁੱਖ ਨੇ ਹਰ ਪਹਿਲੂ ਨਾਲ ਇਸ ਅਮਰ ਤੱਤ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਹੈ। ਕਰੀਬਨ ਕਰੀਬਨ ਸੰਸਾਰਿਕ ਢੰਗ ਨਾਲ ਜਿਨ੍ਹਾਂ ਨੇ ਤਲਾਸ਼ ਕੀਤੀ, ਬੈਰੂਨੀ ਰੂਪ ਦੇ ਵਿੱਚ ਜਿਨ੍ਹਾਂ ਨੇ ਖੋਜ ਕੀਤੀ, ਉਹਨਾਂ ਦੇ ਪੱਲੇ ਤੇ ਕੁਝ ਨਹੀਂ ਪਿਆ, ਮਾਯੂਸ ਰਹੇ। ਪਰ ਜਿਨ੍ਹਾਂ ਨੇ ਆਪਣੀ ਬਿਰਤੀ ਦਾ ਪ੍ਰਵਾਹ ਅੰਤਰਮੁਖੀ ਕੀਤਾ, ਉਹਨਾਂ ਨੇ ਬੁਲੰਦ ਬਾਂਗ ਇਹ ਗੱਲ ਆਖੀ ਕਿ ਨਾਨਕ ਬੱਧਾ ਘਰ ਤਹਾਂ, ਜਿੱਥੇ ਮਿਰਤ ਨਾ ਜਨਮ ਜਰਾ। ਪਾਤਸ਼ਾਹ ਕਹਿੰਦੇ ਨੇ, ਅਸੀਂ ਆਪਣਾ ਘਰ ਉੱਥੇ ਬਣਾਇਆ ਹੈ ਜਿੱਥੇ ਮੌਤ ਨਹੀਂ ਹੈ, ਜਿੱਥੇ ਬੁਢੇਪਾ ਨਹੀਂ ਹੈ, ਜਿੱਥੇ ਜੰਮਣਾ ਨਹੀਂ ਹੈ, ਜਿੱਥੇ ਦੁੱਖ ਨਹੀਂ ਹੈ। ਨਾਨਕ ਬੱਧਾ ਘਰ ਤਹਾਂ, ਅਸੀਂ ਉਸ ਥਾਂ ਦੇ ਉੱਤੇ ਆਪਣਾ ਮਕਾਨ ਬਣਾਇਆ, ਆਪਣੀ ਰਿਹਾਇਸ਼ ਕੀਤੀ ਹੈ, ਆਪਣਾ ਘਰ ਬਣਾਇਆ। ਕਿੱਥੇ? ਜਿੱਥੇ ਮਿਰਤ ਨਾ ਜਨਮ ਜਰਾ, ਜਿੱਥੇ ਮੌਤ ਨਹੀਂ ਹੈ, ਜਿੱਥੇ ਮੁੜ ਕੇ ਜੰਮਣਾ ਨਹੀਂ ਹੈ, ਜਿੱਥੇ ਬੁਢੇਪਾ ਨਹੀਂ ਹੈ। ਜ਼ਮੀਨ ਦੇ ਉੱਤੇ ਅਸੀਂ ਐਸੀ ਕਿਹੜੀ ਥਾਂ ਲੱਭਾਂਗੇ ਜਿੱਥੇ ਮਨੁੱਖ ਬੁੱਢਾ ਨਹੀਂ ਆਉਂਦਾ, ਜਿੱਥੇ ਬੰਦਾ ਮਰਦਾ ਨਹੀਂ, ਜਿੱਥੇ ਬੰਦਾ ਦੁਖੀ ਨਹੀਂ ਹੋਵੇ, ਜਿੱਥੇ ਮੁੜ ਕੇ ਜੰਮਣਾ ਨਾ ਹੋਵੇ? ਜ਼ਮੀਨ ਦੇ ਉੱਤੇ ਐਸੀ ਕੋਈ ਥਾਂ ਨਹੀਂ। ਹਰ ਸ਼ਹਿਰ ਦੇ ਵਿੱਚ, ਹਰ ਮੁਲਕ ਦੇ ਵਿੱਚ, ਹਰ ਕਸਬੇ ਦੇ ਵਿੱਚ, ਜ਼ਮੀਨ ਦੇ ਹਰ ਖਿੱਤੇ ਵਿੱਚ ਮਨੁੱਖ ਕਿਧਰੇ ਵੀ ਰਵੇ, ਬੁਢੇਪਾ ਆ ਜਾਂਦਾ।
ਮੌਤ ਆ ਜਾਂਦੀ ਹੈ, ਰੋਗ ਆ ਜਾਂਦੇ ਨੇ, ਸੋਗ ਆ ਜਾਂਦੇ ਨੇ, ਪਰੇਸ਼ਾਨੀਆਂ ਆ ਜਾਂਦੀਆਂ ਨੇ। ਰੂਹੇ ਜ਼ਮੀਨ ਦੇ ਚੱਪੇ ਚੱਪੇ ਵਿੱਚ ਮਨੁੱਖ ਰੋਗੀ ਹੈ, ਸੋਗੀ ਹੈ। ਔਰ ਬੁਢੇਪੇ ਨੂੰ ਗੁਰਬਾਣੀ ਨੇ ਇੱਕ ਰੋਗ ਕਿਹਾ, ਜਬ ਲਗ ਜਰਾ ਰੋਗ ਨਹੀਂ ਆਇਆ, ਜਬ ਲਗ ਕਾਲ ਗ੍ਰਸੀ ਨਹੀਂ ਕਾਇਆ। ਹੋਰ ਰੋਗਾਂ ਦਾ ਹੋਣਾ ਤੇ ਇੱਕ ਪਾਸੇ, ਬੁਢੇਪਾ ਸਵੈਮ ਇੱਕ ਰੋਗ ਹੈ, ਸਵੈਮ ਇੱਕ ਬਿਮਾਰੀ ਹੈ। ਜਬ ਲਗ ਬਿਕਲ ਭਈ ਨਹੀਂ ਬਾਣੀ, ਭਜ ਲੈ ਰੇ ਮਨ ਸਾਰੰਗ ਪਾਣੀ। ਸਾਹਿਬਾਂ ਦਾ ਇੱਥੇ ਫਰਮਾਨ ਕਿ ਬੁੱਢੇ ਹੋਣ ਤੋਂ ਪਹਿਲੇ, ਕਿਉਂਕਿ ਬੁਢੇਪਾ ਇੱਕ ਰੋਗ ਹੈ, ਇੱਕ ਵਿਖਾਦ ਹੈ, ਇਸ ਤੋਂ ਪਹਿਲੇ ਭਜਨ ਕਰ ਲੈ, ਇਸ ਤੋਂ ਪਹਿਲੇ ਪਰਮਾਤਮਾ ਨਾਲ ਜੁੜ ਜਾ। ਜਦ ਕਿ ਮਨੁੱਖ ਦੀ ਮਨੌਤ ਐਸੇ ਹੈ ਕਿ ਜਵਾਨੀ ਤੇ ਬਚਪਨਾ ਸੰਸਾਰ ਦੇ ਕੰਮਾਂ 'ਚ ਬਤੀਤ ਕਰਨਾ, ਜਦ ਬੁੱਢੇ ਹੋਵਾਂਗੇ ਤਦ ਗੁਰਦੁਆਰੇ ਦੀ ਰੌਣਕ ਬਣਾਂਗੇ, ਤਦ ਭਜਨ ਬੰਦਗੀ ਕਰਾਂਗੇ। ਤੇ ਸਾਹਿਬ ਕਹਿੰਦੇ ਨੇ, ਜਬ ਲਗ ਜਰਾ ਰੋਗ ਨਹੀਂ ਆਇਆ, ਜਬ ਲਗ ਕਾਲ ਗ੍ਰਸੇ ਨਹੀਂ ਕਾਇਆ, ਜਬ ਲਗ ਬਿਕਲ ਭਈ ਨਹੀਂ ਬਾਣੀ, ਭਜ ਲੈ ਰੇ ਮਨ ਸਾਰੰਗ ਪਾਣੀ। ਜਿਤਨੇ ਚਿਰ ਤੱਕ ਤੈਨੂੰ ਬੁਢੇਪੇ ਦਾ ਰੋਗ ਨਹੀਂ ਆਇਆ, ਉਸ ਤੋਂ ਪਹਿਲੇ ਉਸ ਸਾਰੰਗ ਪਾਣ ਦਾ ਚਿੰਤਨ ਕਰ ਲੈ ਤੇ ਐਸੀ ਥਾਂ ਤੇ ਆਪਣਾ ਘਰ ਬਣਾ ਲੈ ਜਿੱਥੇ ਬੁਢੇਪਾ ਆਉਂਦਾ ਹੀ ਨਹੀਂ, ਜਿੱਥੇ ਮੌਤ ਆਉਂਦੀ ਨਹੀਂ, ਜਿੱਥੇ ਮੁੜ ਕੇ ਜੰਮਣਾ ਹੁੰਦਾ ਹੀ ਨਹੀਂ। ਐਸੀ ਦੁਨੀਆ ਕਿੱਥੇ ਹੈ? ਐਸੀ ਥਾਂ ਕਿਸ ਢੰਗ ਨਾਲ ਤਲਾਸ਼ ਕਰੀਏ? ਗੁਰਬਾਣੀ ਤੋਂ ਪੁੱਛੀਏ, ਪਾਤਸ਼ਾਹ ਨਾਮ ਜਪਣ ਦੇ ਨਾਲ ਕੀ ਕੁਝ ਪ੍ਰਾਪਤ ਹੋ ਜਾਂਦਾ ਹੈ? ਉਸ ਦੁਨੀਆ ਵਿੱਚ ਕੀ ਕੁਝ ਹੈ? ਉਸ ਦੁਨੀਆ ਦੀ ਸਾਜ਼ੋ ਸਮਗਰੀ ਦਾ ਜ਼ਿਕਰ ਕਰੋ ਜੋ ਨਾਮ ਜਪਣ ਤੋਂ ਬਾਅਦ ਮਨੁੱਖ ਨੂੰ ਪ੍ਰਾਪਤ ਹੁੰਦੀ ਹੈ। ਤੋ ਸਤਿਗੁਰਾਂ ਨੇ ਤੇ ਦੇਸ਼ ਦੇ ਹੋਰ ਸੰਤ ਮਹੰਤ ਤੇ ਗੁਣੀ ਗਿਆਨੀਆਂ ਨੇ ਐਸਾ ਫਰਮਾਨ ਕੀਤਾ ਹੈ ਕਿ ਉੱਥੇ ਹੈ ਕੀ ਇਹ ਤੇ ਨਾ ਪੁੱਛੋ, ਪਰ ਉੱਥੇ ਕੀ ਨਹੀਂ ਹੈ ਇਹ ਦੱਸਾਂਗੇ। ਉੱਥੇ ਹੈ ਕੀ ਇਸ ਬਾਰੇ ਦੁਨੀਆ ਦੇ ਕਰੀਬਨ ਕਰੀਬਨ ਸਾਰੇ ਰਿਸ਼ੀ ਮੁਨੀ ਖਾਮੋਸ਼ ਨੇ, ਉਹਨੂੰ ਅਕਥ ਕਥਾ ਕਹਿ ਦਿੱਤਾ ਹੈ। ਜੇ ਉਸ ਦੁਨੀਆ ਨੂੰ ਜਾਣ ਵੀ ਲਿਆ ਤਾਂ ਵੀ ਬਿਆਨ ਕਰਨ ਤੋਂ ਆਪਣੀ ਅਸਮਰਥਾ ਪ੍ਰਗਟ ਕਰ ਦਿੱਤੀ ਹੈ। ਜੇ ਹਉ ਜਾਣਾ ਆਖਾ ਨਾਹੀ, ਕਹਿਣਾ ਕਥਨ ਨਾ ਜਾਈ। ਕਿਆ ਹਉ ਕਥੀ ਕਥੇ ਕਥ ਦੇਖਾ, ਮੈਂ ਅਕਥ ਨਾ ਕਥਨਾ ਜਾਈ। ਫਿਰ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਫਰਮਾਨ ਕਿ ਮੈਂ ਉਸ ਦੁਨੀਆ ਦੇ ਬਾਰੇ ਕੁਝ ਨਹੀਂ ਕਹਿ ਸਕਦਾ। ਕਹਾ ਮੈਂ ਬਖਾਨੋ ਕਹੇ ਮੋਹ ਨਾ ਆਵੇ। ਮੈਂ ਕਿਸ ਤਰ੍ਹਾਂ ਉਸ ਦਾ ਬਖਾਨ ਕਰਾਂ? ਮੇਰੇ ਕਹਿਣੇ ਦੇ ਵਿੱਚ ਨਹੀਂ ਆਉਂਦਾ, ਉਹ ਮੇਰੇ ਵਰਣਨ ਦੇ ਵਿੱਚ ਨਹੀਂ ਆਉਂਦਾ, ਮੇਰੀ ਕਥਨੀ ਦੇ ਵਿੱਚ ਨਹੀਂ ਆਉਂਦਾ। ਮੇਰੀ ਕਥਨੀ ਸੀਮਾ ਦੇ ਵਿੱਚ ਹੈ, ਉਹ ਅਸੀਮ ਹੈ। ਮੇਰੀ ਜ਼ਬਾਨ ਦੀ ਸੀਮਾ ਹੈ, ਉਹ ਅਸੀਮ ਹੈ। ਉਹ ਹਦੂਦ ਬੰਦੀ ਦੇ ਵਿੱਚ ਨਹੀਂ ਆਉਂਦਾ, ਉਹ ਪਕੜ ਦੇ ਵਿੱਚ ਨਹੀਂ ਆਉਂਦਾ।
ਤੋ ਉੱਥੇ ਕੀ ਨਹੀਂ ਹੈ, ਐਸਾ ਤੇ ਭਗਤਾਂ ਨੇ ਦੱਸਿਆ, ਐਸਾ ਤੇ ਗੁਰੂਆਂ ਨੇ ਦੱਸਿਆ, ਪਰ ਉਸ ਦੁਨੀਆ ਵਿੱਚ ਹੈ ਕੀ, ਇਸ ਬਾਰੇ ਸਾਰੇ ਖਾਮੋਸ਼, ਸਾਰੇ ਹੀ ਚੁੱਪ ਨੇ। ਉਹਨਾਂ ਦੀ ਖਾਮੋਸ਼ੀ ਦੱਸਦੀ ਹੈ ਕਿ ਕਥਨ ਸ਼ਕਤੀ ਤੋਂ ਕੋਈ ਅੱਗੇ ਦੀ ਦੁਨੀਆ ਇਹਨਾਂ ਨੂੰ ਪ੍ਰਾਪਤ ਹੋਈ ਹੈ। ਪਾਤਸ਼ਾਹ ਕਹਿੰਦੇ ਨੇ ਉੱਥੇ ਇਹ ਕੁਛ ਨਹੀਂ ਹੈ ਕਿ ਨਾਨਕ ਬੱਧਾ ਘਰ ਤਹਾਂ ਜਿੱਥੇ ਮਿਰਤ ਨਾ ਜਨਮ ਜਰਾ। ਅਸੀਂ ਆਪਣਾ ਘਰ ਉੱਥੇ ਬਣਾਇਆ ਹੈ ਜਿੱਥੇ ਮੌਤ ਨਹੀਂ ਹੈ, ਜਿੱਥੇ ਜੰਮਣਾ ਨਹੀਂ ਹੈ, ਜਿੱਥੇ ਬੁਢੇਪਾ ਨਹੀਂ ਹੈ। ਦਰਅਸਲ ਇਹ ਜੀਵਨ ਜਿਹੜਾ ਸਾਨੂੰ ਪ੍ਰਾਪਤ ਹੋਇਆ ਹੈ, ਇਹ ਪਰਮ ਜੀਵਨ ਦੀ ਪ੍ਰਾਪਤੀ ਵਾਸਤੇ। ਔਰ ਜਿਸ ਦਿਨ ਪਰਮ ਜੀਵਨ ਮਨੁੱਖ ਨੂੰ ਪ੍ਰਾਪਤ ਹੋ ਜਾਂਦਾ ਹੈ, ਉਹ ਫਿਰ ਮੌਤ ਤੋਂ ਰਹਿਤ ਹੋ ਜਾਂਦਾ ਹੈ, ਬੁਢੇਪੇ ਤੋਂ ਰਹਿਤ ਹੋ ਜਾਂਦਾ ਹੈ। ਇਸ ਵਾਸਤੇ ਇਸ ਜੀਵਨ ਨੂੰ ਅਨੇਕਾਂ ਰੂਪਾਂ ਦੇ ਵਿੱਚ ਗੁਰਬਾਣੀ ਨੇ ਪੇਸ਼ ਕੀਤਾ। ਭਗਤ ਕਬੀਰ ਕਹਿੰਦੇ ਨੇ ਇਹ ਜੀਵਨ ਇੱਕ ਤੰਤੀ ਸਾਜ਼ ਹੈ। ਹੁਣ ਤੰਤੀ ਸਾਜ਼ ਨੂੰ ਵਜਾਣਾ ਬੜਾ ਬਿਖਮ ਹੈ, ਤਾਰਾਂ ਬਹੁਤੀ।